ਨਹੀਂ।
ਤੂੰ ਹੁਣ ਦੱਸ ਕੀ ਚਾਹੁੰਦਾ?
ਤੁਸੀਂ ਦੱਸੋ ਕੀ ਚਾਹੁੰਦੇ ਹੋ?
ਤੂੰ ਕੀ ਚਾਹੁੰਦਾ? ਕੁੰਡਾ ਲਾ ਤੂੰ।
ਤੁਸੀਂ ਦੱਸੋ। ਲਾ ਕੁੰਡਾ ਲਾ ਯਾਰ ਤੂੰ।
ਲਾ ਯਾਰ। ਲਾ ਕੁੰਡਾ ਲਾ।
ਹਾਂ, ਦੱਸ ਕੀ ਆ?
ਅੱਛੇ ਨੇ ਅੰਦਰ ਕੁੰਡਾ ਲਾ।
ਲਾ ਦੇ, ਲਾ ਦੇ, ਕੁੰਡਾ ਲਾ ਦੇ।
ਲਾ ਕੁੰਡਾ ਲਾ ਦੇ ਭੈਣ ਦੀ ਲਾ। ਕੁੰਡਾ ਲਾ ਕਾਹਦੇ ਵਾਸਤੇ?
ਭਾਈ ਸਾਹਿਬ, ਗਾਲ ਗਾਲ ਨਾ ਕੱਢੋ।
ਚਾਹੁੰਦਾ ਕੀ ਆ? ਹਾਂ,
ਤੁਸੀਂ ਪੈ- ਤੁਸੀਂ ਪੈਸੇ ਲਾ ਕੇ ਰਜਿਸਟਰੀ ਨਹੀਂ ਕੀਤੀ? ਤੁਸੀਂ ਪੈਸੇ ਲਾ ਕੇ ਰਜਿਸਟਰੀ ਨਹੀਂ ਕੀਤੀ?
ਨਹੀਂ ਚਾਹੁੰਦੇ ਕਿ ਸਾਡੇ ਕਲਾਇੰਟ ਕਿਉਂ
ਪਲੈਟੀਨਾ ਪਲੈਟ ਪਲੈਟੀਨਾ ਹੋਮ ਦੀ ਰਜਿਸਟਰੀ ਨਹੀਂ ਕੀਤੀ?
ਨਹੀਂ, ਸਾਡੇ ਕਲਾਇੰਟ
ਨਹੀਂ ਯਾਰ, ਇੱਕ ਮਿੰਟ, ਕਿਹੜੀ ਸੀ ਦੂਜੀ? ਉਹ ਕਿਹੜੀ ਸੀ? ਇੱਕ ਮਿੰਟ, ਉਹ ਇਸ਼ਤਾ ਕਿਹੜੀ ਸੀ? ਇਸ਼ਿਤਾ ਹੋਮ ਵਾਲੀ ਰਜਿਸਟਰੀ ਨਹੀਂ ਕੀਤੀ ਭਾਜੀ? ਇਸ਼ਤਾ ਹੋਮ ਵਾਲੀ ਰਜਿਸਟਰੀ ਨਹੀਂ ਹੋਈ?
ਹੋਈ ਹੈ।
ਪਲੈਟੀਨਾ ਹੋਮ ਵਾਲੀ ਨਹੀਂ ਹੋਈ?
ਬਹਿ ਕੇ ਗੱਲ ਕਰਦੇ ਪਰ
ਯਾਰ, ਗੱਲ ਬਹਿ ਕੇ ਕਰਨੀ ਆਹ ਕੋਈ ਤਰੀਕਾ ਯਾਰ? ਕੁੰਡਾ ਲਾਓ, ਕੁੰਡਾ ਲਾਓ ਦਾ ਕੀ ਮਤਲਬ ਹੋਇਆ? ਇਹ ਸਰਕਾਰੀ ਦਫ਼ਤਰ ਆ ਬਾਊ ਜੀ, ਤੁਹਾਡਾ ਨਹੀਂ ਹੈ ਇਹ। ਇਹ ਸਰਕਾਰੀ ਦਫ਼ਤਰ ਆ, ਤੁਹਾਡਾ ਨਹੀਂ ਹੈਗਾ।
ਬੈਠ ਸਕਦਾ ਤਿੰਨ ਨੰਬਰ ਤੋਂ ਅੱਜ ਕੇ ਬਾਅਦ ਬੈਠ ਕੇ ਦਿਖਾ ਉਸ ਕਮਰੇ 'ਚ।
ਇਹ ਸਰਕਾਰੀ ਪ੍ਰਾਪਰਟੀ ਹੈ, ਇਹ ਤੁਹਾਡੀ ਪ੍ਰਾਈਵੇਟ ਪ੍ਰਾਪਰਟੀ ਨਹੀਂ ਹੈਗੀ। ਇਹ ਪਬਲਿਕ ਹੈ। ਮੈਂ ਐਡਵੋਕੇਟ ਹਾਂ, ਮੈਂ ਕਿਤੇ ਵੀ ਆ ਸਕਦਾ, ਮੈਂ ਸੁਪਰੀਮ ਕੋਰਟ ਵੀ ਜਾ ਸਕਦਾ।
ਇਹ ਜੋ ਵੀਡੀਓ ਤੁਸੀਂ ਵੇਖੀ, ਇਹ ਕੋਈ ਮੱਛੀ ਮਾਰਕੀਟ ਦੀ ਵੀਡੀਓ ਨਹੀਂ। ਅਸਲ ਦੇ ਵਿੱਚ ਇਹ ਜੀਰਕਪੁਰ ਤਹਿਸੀਲ ਦੀ ਵੀਡੀਓ ਹੈ। ਜਦੋਂ ਇੱਕ ਰਜਿਸਟਰੀ ਦੇ ਸਬੰਧ ਵਿੱਚ advocate Gurdarshan Singh registry clerk Vijay Singh ਨੂੰ ਜਾ ਕੇ ਮਿਲਦਾ ਹੈ, ਤਾਂ ਵਿਜੇ ਸਿੰਘ ਕੁੰਡੀ ਲਗਾਉਣ ਲਈ ਆਪਣੇ ਕਰਿੰਦਿਆਂ ਨੂੰ ਕਹਿ ਦਿੰਦਾ ਹੈ। ਰਜਿਸਟਰੀ ਵਾਸਤੇ ਭਾਵੇਂ ਤਹਿਸੀਲਦਾਰ ਨੇ ਸਹੀ ਪਾ ਦਿੱਤੀ ਸੀ, ਪਰ ਰਜਿਸਟਰੀ ਕਲਰਕ ਨੇ ਰਜਿਸਟਰੀ ਕਰਨ ਤੋਂ ਮਨ੍ਹਾ ਕਰ ਦਿੱਤਾ ਅਤੇ ਰਜਿਸਟਰੀ ਆਪਣੇ ਕੋਲ ਰੱਖ ਲਈ। ਐਡਵੋਕੇਟ ਗੁਰਦਰਸ਼ਨ ਸਿੰਘ ਨੇ ਦੋਸ਼ ਲਗਾਇਆ ਕਿ ਪੈਸੇ ਦੇ ਲਾਲਚ ਕਾਰਨ ਰਜਿਸਟਰੀ ਕਲਰਕ ਇਹ ਰਜਿਸਟਰੀ ਕਰਨਾ ਨਹੀਂ ਸੀ ਚਾਹੁੰਦਾ, ਜਿਸ ਕਾਰਨ ਇਹ ਝਗੜਾ ਵੱਧ ਗਿਆ। ਇਸ ਦੇ ਵਿਰੋਧ ਵਜੋਂ ਤਹਿਸੀਲ ਵਿੱਚ ਵਕੀਲਾਂ ਨੇ ਹੜਤਾਲ ਕਰ ਦਿੱਤੀ ਅਤੇ ਕੰਮਕਾਜ ਠੱਪ ਰਿਹਾ।
ਠੀਕ ਹੈ ਜੀ।
ਕੀ ਮੈਟਰ ਕੀ ਹੋਇਆ ਜੀ ਇਹ ਸਾਰਾ?
ਸਰ, ਇਹ ਮੈਟਰ ਇਹ ਹੋਇਆ ਕਿ ਕੱਲ ਇੱਕ ਵਸੀਕਾ ਅਸੀਂ ਦਿੱਤਾ ਸੀ ਜੀ ਰਜਿਸਟਰ ਕਰਨ ਵਾਸਤੇ। ਉਹਦਾ ਲਿਸਟ ਦੇ ਵਿੱਚ ਐਨਓਸੀ ਦਾ ਲਿਸਟ ਦੇ ਵਿੱਚ ਉਹਦਾ ਨਾਮ ਹੈ ਜੀ, ਜਿਹੜੀਆਂ ਅਪਰੂਵਡ ਲਿਸਟਾਂ ਈਓ ਵੱਲੋਂ ਦਿੱਤੀਆਂ ਗਈਆਂ ਇਹਨਾਂ ਨੂੰ।
ਹਾਂ ਹਾਂ
ਉਹ ਲਿਸਟ ਦਾ ਨੰਬਰ ਅਸੀਂ ਮੈਂਸ਼ਨ ਕਰਕੇ ਰਜਿਸਟਰੀ ਦਿੱਤੀ ਆ। ਤਹਿਸੀਲਦਾਰ ਸਾਹਿਬ ਨੇ ਚੈੱਕ ਕੀਤੀ ਆ। ਤਹਿਸੀਲਦਾਰ ਸਾਹਿਬ ਨੇ ਚੈੱਕ ਕਰਕੇ, ਮਾਰਕ ਕਰਕੇ ਕੰਪਿਊਟਰ ਆਪਰੇਟਰ ਨੂੰ ਦਿੱਤੀ ਹੈ ਜੀ।
ਹਾਂ, ਅੱਛਾ।
ਕੰਪਿਊਟਰ ਆਪਰੇਟਰ ਕੋਲੋਂ ਰਜਿਸਟਰੀ ਕਲਰਕ ਆਇਆ, ਰਜਿਸਟਰੀ ਚੱਕ ਕੇ ਆਪਦੇ ਦੋ ਨੰਬਰ ਕਮਰੇ 'ਚ ਲੈ ਗਿਆ ਜੀ। ਮੈਂ ਜਦੋਂ ਦੋ ਨੰਬਰ ਕਮਰੇ, ਮੈਨੂੰ ਪਤਾ ਲੱਗਾ ਕਿ ਇੱਥੋਂ ਰਜਿਸਟਰੀ ਉਹ ਦੋ ਨੰਬਰ ਕਮਰੇ ਚਲੀ ਗਈ ਆ। ਮੈਂ ਜਾ ਕੇ ਉਹਨੂੰ ਪੁੱਛਿਆ, ਮੈਂ ਕਿਹਾ ਜੀ, ਮੇਰੀ ਰਜਿਸਟਰੀ ਤੁਸੀਂ ਲੈ ਆਏ ਹੋ? ਕਹਿੰਦਾ ਹਾਂ। ਕਹਿੰਦਾ ਇਹ ਹੋ ਨਹੀਂ ਸਕਦੀ। ਮੈਂ ਕਿਹਾ ਜੀ, ਕਿਉਂ ਨਹੀਂ ਹੋ ਸਕਦੀ?
ਹੂੰ।
ਕਹਿੰਦਾ ਇਹਦੇ 'ਚ ਐਨਓਸੀ ਦੀ ਲੋੜ ਆ। ਮੈਂ ਕਿਹਾ ਜੀ, ਇਹ ਲਿਸਟ ਦੇ ਵਿੱਚ ਨੰਬਰ ਹੈ, ਮੈਂਸ਼ਨ ਹੈ, ਤੇ ਤੁਹਾਡੀ ਨੋਟੀਫਿਕੇਸ਼ਨ ਜਿਹੜੀ ਹੈ ਨਾ ਸਰਕਾਰ ਦੀ, ਉਹ ਕਹਿੰਦੀ ਹੈ ਕਿ ਜੇ ਲਿਸਟ ਦੇ ਵਿੱਚ ਨੰਬਰ ਹੈ ਤੇ ਐਨਓਸੀ ਦੀ ਲੋੜ ਨਹੀਂ ਹੈ। ਇਹ ਮੈਨੂੰ ਕਹਿੰਦਾ ਇਹ ਨਹੀਂ ਹੋ ਸਕਦੀ, ਇਹ ਫਿਲੌਰ ਵਾਲੀ ਆ। ਜਦ ਕਿ ਇਸ ਤੋਂ ਪਹਿਲਾਂ ਇਹਨਾਂ ਨੇ ਦੋ ਜਿਹੜੀਆਂ ਹੈਗੀਆਂ ਰਜਿਸਟਰੀਆਂ ਫਿਲੌਰ ਵਾਲੀਆਂ, ਇਹੀ ਲਿਸਟ ਨੰਬਰ ਵਾਲੀਆਂ ਪਹਿਲਾਂ ਕਰ ਚੁੱਕਾ ਸੀ। ਮੈਂ ਕਿਹਾ ਜੀ ਹਾਂਜੀ, ਸੇਮ ਡੇ।
ਸੇਮ ਡੇ? ਓਕੇ।
ਮੈਂ ਕਿਹਾ ਜੀ, ਫਿਰ ਇਹ ਦੋ ਰਜਿਸਟਰੀਆਂ ਕਿਵੇਂ ਹੋ ਗਈਆਂ?
ਹੂੰ।
ਬਸ ਉੱਥੋਂ ਹੀ ਭੜਕ ਗਿਆ। ਫਿਰ ਪਹਿਲਾਂ ਮੈਨੂੰ ਕਹਿੰਦਾ ਕਹਿੰਦਾ ਤੂੰ ਦੇ ਦੇ, ਕਹਿੰਦਾ ਪੰਜਾਹ ਹਜ਼ਾਰ ਰੁਪਈਆ, ਤੇਰੀਆਂ ਕਰ ਦੇਣਾ। ਮੈਂ ਕਿਹਾ ਜੀ, ਮੈਂ ਤਾਂ ਰੁਪਈਆ ਨਹੀਂ ਦਿੰਦਾ।
ਕੌਣ ਕਹਿੰਦਾ ਸੀ?
ਇਹ ਆਰ ਸੀ ਜੀ ਵਿਜੇ ਸਿੰਘ, ਵਿਜੇ ਸਿੰਘ।
ਕੀ ਨਾਂ? ਓਕੇ।
ਕਹਿੰਦਾ ਤੂੰ ਦੇ ਦੇ ਪੰਜਾਹ ਹਜ਼ਾਰ ਰੁਪਈਆ, ਮੈਂ ਤੇਰੀਆਂ ਕਰ ਦੇਣਾ। ਮੈਂ ਕਿਹਾ ਮੈਂ ਤਾਂ ਨਹੀਂ ਦਿੰਦਾ ਰੁਪਈਆ ਇੱਕ, ਤੇ ਮੈਂ ਰਜਿਸਟਰੀ ਵੀ ਕਰਾਉਂਗਾ। ਕਹਿੰਦਾ ਜਾ ਫਿਰ, ਜੇ ਤੂੰ ਹੁੰਦੀ ਤਾਂ ਤੂੰ ਕਰਾ ਲਾ। ਕਹਿੰਦਾ ਤੂੰ ਨਾਲੇ ਸਾਰੀ, ਕਹਿੰਦਾ ਤਹਿਸੀਲ ਦਾ ਠੇਕਾ ਲਿਆ ਹੋਇਆ। ਮੈਂ ਕਿਹਾ ਮੈਂ ਤਹਿਸੀਲ ਦਾ ਠੇਕਾ ਨਹੀਂ ਲਿਆ, ਪਰ ਮੈਂ ਜਿਹੜੀ ਰਜਿਸਟਰੀ ਮੈਂ ਲੈ ਕੇ ਆਇਆ ਆਪਦੇ ਕਲਾਇੰਟ ਦੀ, ਮੈਂ ਉਹਦੇ ਲਈ ਤਾਂ ਗੱਲ ਕਰਾਂਗਾ ਨਾ। ਮੈਂ ਇਹਨਾਂ ਕਹਿ ਕੇ ਬਾਹਰ ਆ ਗਿਆ ਜੀ। ਉਸ ਤੋਂ ਬਾਅਦ ਮੇਰਾ ਕਲਾਇੰਟ ਆਇਆ, ਕਹਿੰਦਾ ਜੀ ਕੀ ਬਣਿਆ ਵਕੀਲ ਸਾਹਿਬ? ਮੈਂ ਕਿਹਾ ਯਾਰ, ਇਹ ਕਰਦਾ ਨਹੀਂਗਾ, ਪੈਸੇ ਮੰਗਦਾ, ਤੇ ਜਾਂ ਤੂੰ ਇੱਕ ਵਾਰੀ ਜਾ ਕੇ ਆਪ ਰਿਕੁਐਸਟ ਕਰ ਲਾ। ਉਹ ਜਦੋਂ ਰਿਕੁਐਸਟ ਕਰਨ ਗਿਆ, ਉਹਨੂੰ ਵੀ ਬੰਦਾ ਭੱਦਾ ਬੋਲਿਆ ਜੀ ਇਹ।
ਤੇ ਅ, ਦੋ ਨੰਬਰ ਕਮਰੇ 'ਚ। ਤੇ ਫਿਰ ਇਹਨੇ ਉਹਨੂੰ ਕਹਿੰਦਾ ਕਹਿੰਦਾ ਤੂੰ ਨਾ ਐਂ ਕਰ, ਤੂੰ ਆਦੇ ਵਕੀਲ ਨੂੰ ਬੁਲਾ। ਉਹ ਮੈਨੂੰ ਬੁਲਾਉਣ ਆਇਆ, ਮੈਂ ਕਿਹਾ ਯਾਰ ਮੈਂ ਨਹੀਂ ਆਉਂਦਾ, ਮੇਰੀ ਬਹਿਸ ਹੋ ਚੁੱਕੀ ਹੈ ਉਹਦੇ ਨਾਲ, ਤੂੰ ਇੱਕ ਵਾਰੀ ਆਪ ਹੀ ਗੱਲ ਕਰ। ਉਹ ਫਿਰ ਮੇਰੇ ਪਾਰਟਨਰ ਆ ਰੋਹਿਤ ਗੋਇਲ, ਉਹ ਕਹਿੰਦੇ ਚੱਲ ਮੈਂ ਜਾਂਦਾ, ਉਹ ਚਲੇ ਗਏ। ਉਹਨੂੰ ਕਹਿੰਦਾ ਤੈਨੂੰ ਨਹੀਂ ਬੁਲਾਇਆ, ਉਹਨੂੰ ਬੁ- ਬੁਲਾ ਜਿਹੜਾ ਮੇਰੇ ਨਾਲ ਬਾਹਲਾ ਬਹਿਸਦਾ ਸੀ, ਜਿਹੜੇ ਵਕੀਲੀ ਝਾੜਦਾ ਸੀ। ਇਹ ਜਦੋਂ ਮੈਨੂੰ ਬੁਲਾਉਣ ਆਇਆ ਤੇ ਉਦੋਂ ਮੇਰਾ ਜਿਹੜਾ ਕਲਾਇੰਟ ਆ ਨਾ, ਉਹ ਕੈਬਨ ਦੇ ਬਾਹਰ ਖੜਾ ਸੀਗਾ। ਉਹਨੇ ਆਪਦੇ ਕੰਨੀ ਸੁਣਿਆ, ਕਹਿੰਦਾ ਜਦੋਂ ਅਹ, ਰੋਹਿਤ ਜੀ ਤੁਹਾਨੂੰ ਲੈਣ ਗਏ ਨਾ, ਕਹਿੰਦਾ ਇਹ ਬੋਲਿਆ, ਕਹਿੰਦਾ ਉਧਰੋਂ ਆਕਾਸ਼ ਨੂੰ ਬੁਲਾ, ਕਹਿੰਦਾ ਕੁੰਡਾ ਲਾ ਕੇ ਨਾ ਇਹਦੇ ਛਿੱਤਰ ਪੋਲਾ ਕਰਕੇ ਤੇ ਪਰਚਾ ਦਿੰਨੇ ਆ। ਜਦੋਂ ਨੂੰ ਮੈਂ ਆਇਆ, ਮੈਨੂੰ ਪਤਾ ਸੀਗਾ ਕੁਛ ਨਾ ਕੁਛ ਡਿਮਾਂਡ ਕਰੇਗਾ ਜਾਂ ਕੋਈ ਹਰਕਤ ਕਰੇਗਾ। ਮੈਂ ਵੀਡੀਓ ਪਹਿਲਾਂ ਹੀ ਰਿਕਾਰਡ ਕਰ ਆਪਦੀ ਕਰ ਲਈ ਸੀ। ਮੈਂ ਜਦੋਂ ਅੰਦਰ ਗਿਆ, ਅੱਗੋਂ ਤੁਹਾਡੇ ਕੋਲ ਵੀਡੀਓ ਮੈਂ ਤੁਹਾਨੂੰ ਦੇ ਹੀ ਦਿੱਤੀ ਆ। ਮੇਰੇ ਹੱਥ 'ਚ ਇੱਕ ਮੈਂ ਐਪਲੀਕੇਸ਼ਨ ਲਿਖ ਕੇ ਲੈ ਕੇ ਗਿਆ ਸੀ, ਜਿਹਦੇ 'ਚ ਮੈਂ ਇਹ ਪੁੱਛਿਆ ਸੀਗਾ ਕਿ ਮੈਨੂੰ ਰਿਟਰਨ ਦੇ ਵਿੱਚ ਦਿੱਤਾ ਜਾਵੇ, ਮੇਰੀ ਰਜਿਸਟਰੀ ਕਿਉਂ ਨਹੀਂ ਕੀਤੀ ਜਾ ਰਹੀ। ਉਹ ਮੇਰੇ ਹੱਥ ਦੇ ਵਿੱਚ ਆ। ਇਹਨੇ ਪਹਿਲਾਂ ਮੈਨੂੰ ਕਹਿੰਦਾ ਕਹਿੰਦਾ ਹਾਂਜੀ ਦੱਸ। ਮੈਂ ਕਿਹਾ, ਮੈਂ ਜਾ ਕੇ ਕਿਹਾ, ਮੈਂ ਕਿਹਾ ਹਾਂਜੀ ਦੱਸੋ ਜੀ ਕੀ ਗੱਲ ਆ। ਕਹਿੰਦਾ ਤੂੰ ਦੱਸ ਤੂੰ ਕੀ ਚਾਹੁੰਦਾ? ਮੈਂ ਕਿਹਾ ਜੀ ਤੁਸੀਂ ਦੱਸੋ ਕੀ ਚਾਹੁੰਦੇ ਹੋ। ਕਹਿੰਦਾ ਤੂੰ ਸਾਰੀ ਤਹਿਸੀਲ ਦਾ ਠੇਕਾ ਲਿਆ ਹੋਇਆ ਤੇ ਕਹਿੰਦਾ ਆਹ ਕੀ ਲਈ ਫਿਰ। ਪਹਿਲਾਂ ਮੈਨੂੰ ਇਹਨੇ ਐ ਧੱਕਾ ਮਾਰਿਆ ਜੀ, ਫਿਰ ਮੇਰੇ ਤੋਂ ਇਹਨੇ ਉਹ ਐਪਲੀਕੇਸ਼ਨ ਖੋਈ ਤੇ ਇਹਨੇ ਪਾੜ ਕੇ ਉਹ ਐਪਲੀਕੇਸ਼ਨ ਥੱਲੇ ਸੁੱਟਤੀ ਤੇ ਉਹਨੂੰ ਕਹਿੰਦਾ ਕੁੰਡਾ ਲਾਓ ਜੀ। ਕੋ- ਜਦੋਂ ਇਹ ਕੁੰਡਾ ਲਾਉਣ ਲੱਗੇ, ਉਹ ਕੁਦਰਤੀ ਉਦੋਂ ਕੇਪੀ ਜੀ ਅੰਦਰ ਆ ਗਏ। ਜੇ ਇਹ ਅੰਦਰ ਨਾ ਆਉਂਦੇ, ਇਹਨਾਂ ਦੇ ਮਗਰ ਹੀ ਫਿਰ ਇਹ ਜੀ ਇਹ ਵੀ ਆ ਗਏ। ਇਹ ਦੋ ਤਿੰਨ ਜਣ ਬਾਹਰ ਖੜੇ ਸੀਗੇ। ਇਹਨਾਂ ਦੇ ਆਣ ਕਰਕੇ ਮਸਲਾ ਥੋੜਾ ਜਿਹਾ ਠੰਡਾ ਹੋ ਗਿਆ, ਨਹੀਂ ਤਾਂ ਇਹਨਾਂ ਨੇ ਆਪਦੀ ਪਲੈਨਿੰਗ ਦੇ ਮੁਤਾਬਕ ਮੇਰੇ ਗਲ ਪੈਣਾ ਸੀ ਤੇ ਮੇਰੇ ਤੇ ਇਹਨਾਂ ਨੇ ਪਰਚਾ ਕਰਾਉਣਾ ਸੀਗਾ। ਇਹਨੇ ਨੂੰ ਆਕਾਸ਼ ਦੇ ਵੀਡੀਓ ਦੇ ਵਿੱਚ ਆਕਾਸ਼ ਦੀ ਸ਼ਰਟ ਵੀ ਆ ਰਹੀ ਹੈ ਜੀ। ਉਹ ਮੁੰਡਾ ਵਾਹਵਾ ਉੱਚਾ ਲੰਮਾ ਜਿਹਾ, ਉਹ ਮੈਨੂੰ ਧੱਕੇ ਮਾਰ ਰਿਹਾ। ਜਦੋਂ ਇਹ ਆ ਗਏ ਫਿਰ ਥੋੜਾ ਢੈਲਾ ਪੈ ਗਿਆ। ਮਤਲਬ ਕਹਿਣ ਦਾ ਇਹ ਹੈ ਕਿ ਇਹ ਸ਼ਰੇਆਮ ਬਦਮਾਸ਼ੀ ਕਰਦਾ ਜੀ। ਜੇ ਇੱਕ ਵਕੀਲ ਨਾਲ ਇਹ ਵਤੀਰਾ ਕਰ ਸਕਦਾ, ਤੁਸੀਂ ਇਹ ਹਿਸਾਬ ਲਾਓ ਕਿ ਆਮ ਬੰਦੇ ਨਾਲ ਇਹ ਕੀ ਕਰਦਾ ਹੋਏਗਾ।
ਤੁਹਾਨੂੰ ਅੰਦਰ ਵੜ ਕੇ ਕੁੰਡਾ ਬੰਦ ਕੀਤਾ ਇਹਨਾਂ ਨੇ?
ਹਾਂਜੀ, ਕੁੰਡਾ ਬੰਦ ਕੀਤਾ। ਉਹ ਤੁਸੀਂ ਵੀਡੀਓ ਦੇ ਵਿੱਚ ਵੇਖੋਗੇ, ਕੁੰਡਾ ਬਾਅਦ ਚੋਂ ਜਦੋਂ ਇਹ ਆਏ ਆ, ਉਸ ਤੋਂ ਬਾਅਦ ਇਹਨਾਂ ਨੇ ਕੁੰਡਾ ਖੋਲ੍ਹਿਆ। ਮੈਂ ਵੀ ਜਦੋਂ ਵਾਪਸ ਜਾਂਦਾ, ਮੈਂ ਫਿਰ ਕੁੰਡਾ ਖੋਲ ਕੇ ਫਿਰ ਮੈਂ ਬਾਹਰ ਗਿਆ ਜੀ।
ਅੱਛਾ ਜੀ।
ਹਾਂਜੀ।
ਕੋਈ ਧੱਕਾ ਮੁੱਕੀ ਹੋਈ ਤੁਹਾਡੇ ਨਾਲ?
ਹਾਂਜੀ, ਪਹਿਲਾਂ ਇਹਨੇ ਮੇਰੇ ਧੱਕਾ ਮਾਰਿਆ, ਮੇਰੇ ਹੱਥ 'ਚ ਜਿਹੜੀ ਉਹ ਅ, ਦਰਖਾਸਤ ਸੀ ਉਹ ਉਹਨੇ ਖੋਈ ਆ, ਉਹ ਪਾੜ ਕੇ ਇਹਨੇ ਸੁੱਟੀ ਆ ਜੀ ਐਪਲੀਕੇਸ਼ਨ।
ਅੱਛਾ, ਤੇ ਹੁਣ ਤੁਸੀਂ ਕੰਪਲੇਂਟ ਕੀਤੀ ਕਿਤੇ ਦੀ?
ਹਾਂਜੀ, ਅਸੀਂ ਇੱਕ ਐਸਐਸਪੀ ਸਾਹਿਬ ਨੂੰ ਕੰਪਲੇਂਟ ਕੀਤੀ ਹੈ ਜੀ, ਇੱਕ ਡੀਸੀ ਸਾਹਿਬ ਨੂੰ ਕੰਪਲੇਂਟ ਕੀਤੀ ਹੈ, ਇੱਕ ਅਸੀਂ ਆਪਣੇ ਬਾਰ ਕੌਂਸਲ ਦੇ ਵਿੱਚ ਇਹਦੀ ਕੰਪਲੇਂਟ ਕੀਤੀ ਹੈ ਜੀ। ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਇਹਨੂੰ ਸਸਪੈਂਡ ਕੀਤਾ ਜਾਵੇ ਜੀ। ਬਹੁਤ ਹੀ ਕਰਪਟ ਬੰਦਾ ਹੈ, ਇਹਦੀ ਜਾਂਚ ਹੋਣੀ ਚਾਹੀਦੀ ਹੈ ਜੀ ਵੀ ਇਹਨੇ ਕਿੰਨੀ ਪ੍ਰਾਪਰਟੀ, ਕਿੰਨਾ ਪੈਸਾ ਇੱਥੋਂ ਇਕੱਠਾ ਕੀਤਾ। ਇਹ ਇੱਕ ਰਜਿਸਟਰੀ ਦੇ ਵਿੱਚ ਲੋਕਾਂ ਨੂੰ ਤੰਗ ਕਰ ਕਰਕੇ ਇੱਕ ਇੱਕ ਲੱਖ ਰੁਪਈਆ ਵੀ ਮੰਗਿਆ ਨੇ। ਸਾਰੇ ਗਵਾਹ ਖੜੇ ਆ ਜੀ। ਕਿਸੇ ਵਕੀਲ ਨੂੰ ਕਹਿੰਦਾ ਤੇਰੀ ਮੈਂ ਰਜਿਸਟਰੀ ਪਾੜ ਦੇਣੀ ਆ। ਲਿਟਰਲੀ ਇਹ ਰਜਿਸਟਰੀਆਂ ਚੱਕ ਚੱਕ ਕੇ ਮਾਰਦਾ ਜੀ ਇਹ। ਤਹਿਸੀਲਦਾਰ ਸਾਹਿਬ ਦਾ ਇਹੋ ਜਿਹਾ ਵਤੀਰਾ ਨਹੀਂ ਜਿੰਨਾ ਇਹਦਾ ਗੰਦਾ ਵਤੀਰਾ ਜੀ। ਬੋਲੀ ਇਹਦੀ ਨਹੀਂ ਚੰਗੀ, ਮਤਲਬ ਸਿਰੇ ਦਾ ਬੇਵਕੂਫ ਤੇ ਬਦਦਿਮਾਗ ਬੰਦਾ ਜੀ, ਜਿਹਨੂੰ ਇਹ ਸੀਟ ਤੇ ਬਹਿਣ ਦਾ ਮਤਲਬ ਹੀ ਨਹੀਂ ਪਤਾ ਕੀ ਹੁੰਦਾ।
ਕੋਈ ਸਟ੍ਰਾਈਕ ਵਗੈਰਾ ਵੀ ਕੀਤੀ ਤੁਸੀਂ?
ਹਾਂਜੀ, ਅਸੀਂ ਸਟ੍ਰਾਈਕ ਕੀਤੀ ਹੋਈ ਹੈ। ਜੇ ਇਹਦੇ ਤੇ ਕਾਰਵਾਈ ਨਹੀਂ ਹੁੰਦੀ, ਸਹੀ ਸਟ੍ਰਾਈਕ ਤੇ ਹੀ ਰਵਾਂਗੇ ਜੀ।
ਜੀਰਕਪੁਰ ਤਹਿਸੀਲ, ਜਿਸ ਨੂੰ ਰਿਸ਼ਵਤ ਦਾ ਅੱਡਾ ਕਿਹਾ ਜਾ ਸਕਦਾ ਹੈ, ਨਿੱਤ ਦਿਨ ਸੁਰਖੀਆਂ ਵਿੱਚ ਰਹਿੰਦੀ ਹੈ,
ਮੈਂ ਵੀਰੇ ਇਹ ਤੂੰ ਗੱਲ ਛੱਡ ਦੇ, ਧੱਕਾ ਮੁੱਕੀ ਨਹੀਂ ਹੋਈ।
ਕਿਉਂਕਿ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਤਹਿਸੀਲ ਦੇ ਪ੍ਰਬੰਧਕ ਹੜੱਪ ਕਰਦੇ ਨੇ।
ਆਰਮੀ ਸਾਹਿਬ, ਧੱਕਾ ਮੁੱਕੀ ਨਹੀਂ। ਤੁਸੀਂ ਦੱਸੋ ਕੀ ਚਾਹੁੰਦੇ ਹੋ? ਤੁਸੀਂ ਦੱਸੋ।
ਲਾ ਕੁੰਡਾ ਲਾ ਯਾਰ।
ਇਸ ਮਾਮਲੇ ਨੂੰ ਲੈ ਕੇ ਬਹੁਤ ਸਾਰੀਆਂ ਸ਼ਿਕਾਇਤਾਂ ਮੁੱਖ ਮੰਤਰੀ ਤੱਕ ਕੀਤੀਆਂ ਜਾ ਚੁੱਕੀਆਂ ਨੇ, ਪਰ ਰਿਸ਼ਵਤ ਰੁਕਣ ਦਾ ਨਾਮ ਹੀ ਨਹੀਂ ਲੈਂਦੀ।
ਦੰਦ ਨਾ ਕੱਢੋ। ਤੁਸੀਂ ਪੈ ਤੁਸੀਂ ਪੈਸੇ ਲਾ ਕੇ ਰਜਿਸਟਰੀ ਨਹੀਂ ਕੀਤੀ?
ਜੀਰਕਪੁਰ ਤੋਂ ਦਰਸ਼ਨ ਸਿੰਘ ਖੋਖਰ ਦੀ ਰਿਪੋਰਟ।
ਤੁਸੀਂ ਪੈਸੇ ਲਾ ਕੇ ਰਜਿਸਟਰੀ ਨਹੀਂ ਕੀਤੀ?
ਨਹੀਂ ਚਾਹੁੰਦੇ ਕਿ ਸਾਡੇ ਕਲਾਇੰਟ ਕਿਉਂ
ਪਲੈਟੀਨਾ ਪਲੈਟ ਪਲੈਟੀਨਾ ਹੋਮ ਦੀ ਰਜਿਸਟਰੀ ਨਹੀਂ ਕੀਤੀ?
ਨਹੀਂ, ਸਾਡੇ ਕਲਾਇੰਟ
ਨਹੀਂ ਯਾਰ, ਇੱਕ ਮਿੰਟ, ਕਿਹੜੀ ਸੀ ਦੂਜੀ? ਉਹ ਕਿਹੜੀ ਸੀ? ਇੱਕ ਮਿੰਟ, ਉਹ ਇਸ਼ਤਾ ਇਹ ਕਿਹੜੀ ਸੀ? ਕਿਹੜੀ ਸੀ ਇਸ਼ਿਤਾ ਹੋਮ ਦੀ? ਇਸ਼ਿਤਾ ਹੋਮ ਵਾਲੀ ਰਜਿਸਟਰੀ ਨਹੀਂ ਕੀਤੀ ਭਾਜੀ? ਇਸ਼ਿਤਾ ਹੋਮ ਵਾਲੀ ਰਜਿਸਟਰੀ ਨਹੀਂ ਹੋਈ?
ਹੋਈ ਹੈ।
ਪਲੈਟੀਨਾ ਹੋਮ ਵਾਲੀ ਨਹੀਂ ਹੋਈ?
ਬਹਿ ਕੇ ਗੱਲ ਕਰਦੇ ਪਰ
ਯਾਰ, ਗੱਲ ਬਹਿ ਕੇ ਕਰਨੀ ਆਹ ਕੋਈ ਤਰੀਕਾ ਯਾਰ? ਕੁੰਡਾ ਲਾਓ, ਕੁੰਡਾ ਲਾਓ ਦਾ ਕੀ ਮਤਲਬ ਹੋਇਆ? ਇਹ ਸਰਕਾਰੀ ਦਫ਼ਤਰ ਆ ਬਾਊ ਜੀ, ਤੁਹਾਡਾ ਨਹੀਂ ਗਾ ਇਹ। ਇਹ ਸਰਕਾਰੀ ਦਫ਼ਤਰ ਆ, ਤੁਹਾਡਾ ਨਹੀਂ ਹੈਗਾ।
ਕਮਰੇ 'ਚ ਨਹੀਂ ਬੈਠ ਸਕਦਾ ਤਿੰਨ ਨੰਬਰ ਤੋਂ ਅੱਜ ਦੇ ਬਾਅਦ।
ਕੀ?
ਬੈਠ ਕੇ ਦਿਖਾ ਉਸ ਕਮਰੇ 'ਚ।
ਇਹ ਸਰਕਾਰੀ ਪ੍ਰਾਪਰਟੀ ਹੈ, ਇਹ ਤੁਹਾਡੀ ਪ੍ਰਾਈਵੇਟ ਪ੍ਰਾਪਰਟੀ ਨਹੀਂ ਹੈਗੀ। ਇਹ ਪਬਲਿਕ ਹੈ। ਮੈਂ ਐਡਵੋਕੇਟ ਹਾਂ, ਮੈਂ ਕਿਤੇ ਵੀ ਆ ਸਕਦਾ, ਮੈਂ ਸੁਪਰੀਮ ਕੋਰਟ ਵੀ ਜਾ ਸਕਦਾ।
ਸਕਦਾ ਫਿਰ ਜਾ ਸਕਦਾ।